ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨੀ ਹੈ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ ਤੇ ਦੋਵੇਂ ਗਾਵਾਂ ਤੋਕੜ ਗੱਭਣ, ਚੈੱਕ ਪਾਸ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਹੈ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਕਰਨੀ ਹੁੰਦੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਮੇਨ ਕੰਮ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਫੇਸਬੁੱਕ ਚੈਨਲ ਤੇ ਇੰਸਟਾਗ੍ਰਾਮ ਵਾਲੇ ਚੈਨਲ ਵੀਰਾਂ ਨੂੰ ਬੇਨਤੀ ਕਰਦਾ ਕਿ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀਡੀਓ ਆਪਣੀ ਚੱਲਦੀ ਆ, ਚੈਨਲ ਦਾ ਪੂਰਾ ਨਾਮ ਭਰੋਗੇ khehra dairy farm tarntaran, ਸਾਰੀਆਂ ਵੀਡੀਓ ਆਪਣੀ ਸ਼ੋਅ ਹੋਣਗੀਆਂ। ਬੇਨਤੀ ਹੈ ਵੀਰਾਂ ਨੂੰ, ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਵੀ ਅੱਗੇ ਤੋਂ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਹੋਰ ਠੀਕ ਠਾਕ?
ਹਾਂਜੀ ਹਾਂਜੀ।
ਅੱਜ ਫੇਰ ਲਾਤੀਆਂ ਆਫਰਾਂ?
ਹਾਂਜੀ, ਪਹਿਲੇ ਪਹੂ ਆਪਣੇ ਵੀਰੇ ਸੇਲ ਹੋ ਗਏ, ਫੋਨ ਆ ਹੀ ਗਏ, ਰਾਤ ਵੀ ਨਹੀਂ ਸੌਣ ਦਿੱਤਾ ਉਹਨਾਂ ਨੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਅੱਜ ਇਹ ਦੋ ਫੇਰ ਤੋਕੜ ਗੱਭਣੀ?
ਹਾਂਜੀ ਹਾਂਜੀ।
ਠੀਕ ਹੈ ਜੀ, ਪਹਿਲਾਂ ਆਪਣਾ ਐਡਰੈਸ ਬੋਲ ਦੇ।
ਪਿੰਡ ਮੇਰਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਫੋਨ ਨੰਬਰ ਤੇ ਨਾਮ ਦੱਸ ਦੇ।
ਨਾਮ ਮੇਰਾ ਕਰਨਦੀਪ ਸਿੰਘ, ਫੋਨ ਨੰਬਰ 98557 43577।
ਹਾਂ। ਠੀਕ ਹੈ ਜੀ।
ਹਾਂਜੀ।
ਦੱਸੀਏ ਇਹ ਗਾਂ ਬਾਰੇ ਡਿਟੇਲ ਦੀ ਕੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ 6.5 ਮਹੀਨੇ ਹੋ, 6.5 ਮਹੀਨੇ ਹੋ ਗਏ ਸੂਈ ਨੂੰ।
6.5 ਮਹੀਨੇ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀਰੇ 5, 5.5 ਮਹੀਨੇ ਦੀ ਗੱਭਣ।
5, 5.5 ਮਹੀਨੇ ਦੀ ਗੱਭਣ ਹੈ।
ਹਾਂਜੀ।
ਚੈੱਕ ਪਾਸ ਹੈ?
ਹਾਂਜੀ, ਚੈੱਕ ਪਾਸ ਹੈ।
ਹੁਣ ਦੁੱਧ ਕਿੰਨਾ ਤਿਆਰ ਹੈ?
ਹੁਣ ਇਹਦੇ 10 ਲੀਟਰ ਦੁੱਧ ਚਵਾ ਰਿਹਾ ਤੇ ਤਾਜੀ ਨੇ ਸੋਇਆ ਸੀ, ਉਹ 18 ਲੀਟਰ ਦਿੱਤਾ ਹੈ।
ਤਾਜੀ ਨੇ 18 ਕਿਲੋ ਦੁੱਧ ਚਵਾਇਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
10 ਕਿਲੋ ਦੁੱਧ ਹੁਣ ਤਿਆਰ ਹੈ ਜਿਹੜਾ ਮੌਕੇ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਪਹਿਲਾ ਸੂਆ ਦੋਸਤੋ ਸੂਈ ਹੈ, ਸੂਈ ਨੂੰ ਕੋਈ 6.5 ਮਹੀਨੇ ਦਾ ਟਾਈਮ ਹੋ ਗਿਆ ਤੇ ਗੱਭਣ ਦੋਸਤੋ 5.5, 5, 5.5 ਮਹੀਨੇ ਦੀ ਚੈੱਕ ਪਾਸ ਗੱਭਣ। ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਆ 10 ਕਿਲੋ ਦੇ ਲਾਗੇ ਬੰਨੇ, ਵੀਰ ਕਹਿੰਦਾ ਦੁੱਧ ਤਿਆਰ ਆ। ਸੱਜਰ ਨੇ 18 ਕਿਲੋ ਦੁੱਧ ਨੇ ਚੋਇਆ ਵਾ। ਚੰਗੀ ਦੋਸਤੋ ਬਰੀਡ ਹੈ ਗਾਂ ਦੀ, ਦੂਜੇ ਸੂਏ ਤੇ ਸੂਣ ਜਾ ਰਹੀ ਹੈ ਗਾਂ। ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਗਾਂ ਇੱਕ। ਆਹ ਦੋਸਤੋ ਕਰੋ ਚੈੱਕ, ਤੁਹਾਨੂੰ ਤੋਰ ਕੇ ਦਿਖਾਉਣਾ। ਥੋੜਾ ਜਿਹਾ ਦੋਸਤੋ ਓਪਰਾਪਨ ਜ਼ਰੂਰ ਕਰ ਜਾਂਦੀਆਂ, ਕਿਉਂਕਿ ਆਪਣੇ ਕੋਲ ਅਜੇ ਇਹ ਅੱਜ ਹੀ ਆਈਆਂ ਵਾ।
ਆਰਡਰ ਊਡਰ ਦੋਸਤੋ ਇਹਨੇ ਵੀ ਗਾਂ ਨੇ ਬਹੁਤ ਵਧੀਆ ਤਿਆਰ ਕੀਤਾ, ਕਿਉਂਕਿ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਅਜੇ ਕੋਈ ਆਪਣਾ 2 ਵਜੇ ਦਾ ਦੁਪਹਿਰ ਦਾ ਟਾਈਮ ਹੈ। ਆਹ ਦੋਸਤੋ ਕਰੋ ਚੈੱਕ, ਬਿਲਕੁਲ ਦੋਸਤੋ ਇਹ ਸਾਰੀ ਕਾਲੀ ਹੈ, ਸਾਹੀਵਾਲ ਦੇ ਨਾਲ, ਕਾਲੀ ਜਰਸੀ ਤੇ ਸਾਹੀਵਾਲ ਨਾਲ ਕ੍ਰਾਸ ਹੈ।
ਵੀਰੇ ਕਾਲੀ ਜਰਸੀ ਹੈ। ਹਾਂਜੀ।
ਤੇ ਕਰਨਦੀਪ ਕਿੰਨਾ ਮੁੱਲ ਇਹਦਾ ਕਰਨਾ?
ਇਹਦਾ ਵੀਰੇ 32,000 ਮੁੱਲ ਕਰਨਾ ਵਾ ਤੇ 28,000 ਦੀ ਦੇ ਦੇਣੀ ਆਪਾਂ।
ਹਾਂ, 28,000 ਦੇ ਦੇਣੀ।
ਹਾਂਜੀ।
32,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। 28,000 ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਹਲਕਾ ਫੁਲਕਾ ਮਾਣ ਤਾਣ ਮੌਕੇ ਤੇ ਜਿਹੜਾ ਜ਼ਰੂਰ ਕਰਾਂਗੇ, ਕਿਉਂਕਿ ਦੋਸਤੋ ਇੰਨੇ ਕੁ ਰੇਟ ਦੇ ਵਿੱਚ ਜੇ ਆਪਾਂ ਵੇਖੀਏ ਤੇ ਦੋਸਤੋ ਕੋਈ ਤੋਕੜ ਗਾਂ ਨਹੀਂ ਦਿੰਦਾ। ਇਹ ਤੇ ਫਿਰ ਕੋਲ ਦੋਸਤੋ ਗਾਂ ਤੋਕੜ ਵੀ ਹੈ ਤੇ ਗੱਭਣ ਵੀ ਹੈ, ਤੇ ਦੁੱਧ ਵੀ ਜਿਹੜਾ ਮੌਕੇ ਦਾ ਤਿਆਰ ਆ ਥੱਲੇ ਦੇ, ਮਤਲਬ ਹੁਣ 10 ਲੀਟਰ ਦੁੱਧ ਤਿਆਰ ਆ। ਤਿੰਨ ਤਿੰਨ ਦੋਸਤੋ ਆਫਰਾਂ ਮਿਲ ਜਾਂਦੀਆਂ ਵਾ। ਟਾਈਮ ਦੋਸਤੋ ਜਦੋਂ ਅਸੀਂ ਵੀਡੀਓ ਅਪਲੋਡ ਕਰਤੀ ਉਸੇ ਵੇਲੇ ਮੇਰੇ ਹਿਸਾਬ ਨਾਲ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇਹ ਗਾਵਾਂ ਸੇਲ ਹੋ ਰਹੀਆਂ। ਬੇਨਤੀ ਕਰਦਾ ਵੀਰਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਜਿੰਨੀਆਂ ਵੀ ਨਵੀਆਂ ਵੀਡੀਓ ਅਪਡੇਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਸਭ ਤੋਂ ਪਹੁੰਚਦਾ ਰਹੇ। ਇਹਦੇ ਬਾਰੇ ਦੱਸੀ ਵੀਰ ਅਗਲੀ ਗਾਂ ਬਾਰੇ।
ਸੂਆ ਨਾ।
ਹਾਂਜੀ ਹਾਂ, ਦੂਜਾ ਹੈਲੋ, ਹਾਂਜੀ ਹਾਂ ਕਰਨਦੀਪ ਜੀ, ਇਹਦੀ ਡਿਟੇਲ ਦੱਸੋ ਜੀ।
ਹਾਂਜੀ ਹਾਂਜੀ। ਇਹ ਵੀਰੇ ਦੂਜਾ ਸੂਏ ਲਈ ਗੱਭਣ ਆ।
ਦੂਜਾ ਸੂਆ ਸੂਈ ਹੈ, ਤੀਜੇ ਹਫ਼ਤੇ ਗੱਭਣੇ, ਐਦਾਂ ਕਹਿਣਾ ਵੀ ਤੀਜਾ ਸੂਆ, ਉਹ ਭੁਲੇਖਾ ਪੈ ਗਿਆ ਵੀ ਥੋੜ੍ਹੀ ਗੱਲ ਕਰਨ ਦੇ ਵਿੱਚ।
ਹਾਂਜੀ ਹਾਂਜੀ।
ਦੂਜਾ ਸੂਆ ਇਹ ਸੂਈ ਹੈ, ਤੀਜੇ ਵਾਸਤੇ ਗੱਭਣੇ, ਕਿਉਂਕਿ ਵੀਰ ਥੋੜ੍ਹਾ ਜਿਹਾ ਕਾਹਲੀ ਬੋਲਦਾ ਵਾ, ਇਸ ਕਰਕੇ ਵਿੱਚੋਂ ਮੈਨੂੰ ਕਦੀ ਕਦੀ ਆਪ ਡਿਟੇਲ ਦੱਸਣੀ ਪੈਂਦੀ ਹੈ। ਅੱਛਾ, ਕਿੰਨਾ ਟਾਈਮ ਹੋ ਗਿਆ ਇਹਨੂੰ ਕਰਨਦੀਪ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ,
ਕਿੰਨਾ ਟਾਈਮ ਦੱਸਿਆ?
ਇਹਨੂੰ ਵੀਰੇ 6 ਮਹੀਨੇ ਹੋ ਗਏ ਸੂਈ ਨੂੰ, 5 ਮਹੀਨੇ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਆ।
ਹਾਂਜੀ।
ਹੁਣ ਦੁੱਧ ਕਿੰਨਾ ਤਿਆਰ ਹੈ?
ਹੋਰ ਥੱਲੇ ਇੱਥੇ 14 ਲੀਟਰ ਦੁੱਧ ਚਵਾ ਰਿਹਾ।
ਅੱਛਾ ਜੀ, ਸੱਜਰ ਨੇ ਕਿੰਨਾ ਚੋਇਆ?
ਹਾਂਜੀ। 24 ਲੀਟਰ ਚਵਾਇਆ।
24 ਲੀਟਰ ਦੁੱਧ ਨੇ ਚੋਇਆ। ਦੋਸਤੋ ਕਰੋ ਜੀ ਅਡਰ ਕੁਆਲਿਟੀ ਚੈੱਕ। 6 ਮਹੀਨਿਆਂ ਦਾ ਟਾਈਮ ਜਿਹੜਾ ਵੀਰ ਕਹਿੰਦਾ ਇਹਨੂੰ ਸੂਈ ਨੂੰ ਹੋ ਗਿਆ ਤੇ 5 ਮਹੀਨਿਆਂ ਦੀ ਗੱਭਣ ਚੈੱਕ ਪਾਸ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦੁੱਧ ਜਿਹੜਾ ਮੌਜੂਦਾ ਮੌਕੇ ਦਾ ਤਿਆਰ ਆ 14 ਲੀਟਰ ਦੁੱਧ ਦੋਸਤੋ ਥੱਲੇ ਤਿਆਰ ਹੈ ਹੁਣ ਗਾਂ ਦੇ। ਮੁੱਲ ਵੀ ਦੋਸਤੋ ਆਪਾਂ ਵੀਰ ਤੋਂ ਪੁੱਛ ਕੇ ਤੁਹਾਨੂੰ ਦੱਸ ਦਾਂਗੇ, ਉਦੋਂ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੀ ਇੱਕ ਵਾਰੀ ਗਾਂ ਨੂੰ ਤੋਰ ਕੇ ਵੇਖੋ ਦੋਸਤੋ। ਆਹ ਦੋਸਤੋ ਕਰੋ ਚੈੱਕ, 5 ਮਹੀਨਿਆਂ ਦੀ ਗੱਭਣ ਚੈੱਕ ਪਾਸ, ਮੌਜੂਦਾ ਦੁੱਧ ਜਿਹੜਾ ਤਿਆਰ ਹੈ 14 ਲੀਟਰ, ਸੱਜਰ ਨੇ 24 ਕਿਲੋ ਦੁੱਧ ਨੇ ਚੁਆਇਆ। ਤੀਜੇ ਸੂਏ ਵਾਸਤੇ ਦੋਸਤੋ ਗੱਭਣ ਆ, ਬਿਲਕੁਲ ਚੈੱਕ ਪਾਸ ਹੈ, ਗਰੰਟੀ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਵੀ ਲਾਜਵਾਬ ਹੀ ਹੈ। 24 ਕਿਲੋ ਦੁੱਧ ਨੇ ਦੋਸਤੋ ਦੂਜੇ ਸੂਏ ਚਵਾਤਾ ਵਾ। ਐਤਕੀ ਦੋਸਤੋ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਦੁੱਧ ਇਹਨੇ ਦੋਸਤੋ 26 ਕਿਲੋ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਦੇਣਾ। ਥਣਾਂ ਥੁਣਾਂ ਦੀ ਕੁਆਲਿਟੀ ਤੇ ਆਹ ਅਡਰ ਕੁਆਲਿਟੀ ਵੀ ਚੈੱਕ ਕਰੋ। ਪੰਡਾ ਹੀ ਦੋਸਤੋ ਪਾਈ ਫਿਰਦੀ ਹੈ ਜੀ ਦੋਸਤੋ, ਭਾਵੇਂ ਗੱਭਣ ਵੀ ਹੈ। 5 ਮਹੀਨਿਆਂ ਦੀ ਗੱਭਣ ਚੈੱਕ ਪਾਸ, ਮੌਜੂਦਾ ਦੁੱਧ ਜਿਹੜਾ ਤਿਆਰ ਹੈ 14 ਲੀਟਰ ਤਿਆਰ ਦੁੱਧ ਦਾ।
ਕਿੰਨਾ ਇਹਦਾ ਮੁੱਲ ਕਰਦੇ ਕਰਨਦੀਪ?
ਇਹਦਾ ਵੀਰੇ ਆਪਾਂ ਕਰਦੇ 40,000 ਤੇ 35,000 ਦੀ ਦੇ ਦੇਣੀ ਆ।
ਅੱਛਾ ਜੀ। 35,000 ਦੀ।
ਜੇ ਵੀਰ ਦੂਰੋਂ ਆਇਆ 34,000 ਦੇ ਦੇਣੀ ਆ।
ਹਾਂ, 34,000 ਦੀ ਦੇ ਅੱਜ ਦੋਸਤੋ ਆਫਰਾਂ ਹੀ ਲਾਤੀਆਂ ਕਰਨਦੀਪ ਨੇ, ਕਿਉਂਕਿ ਪਸ਼ੂ ਆਪਾਂ ਨੂੰ ਇਹ ਸਾਰੇ ਭਾਅ 'ਚ ਮਿਲੇ ਆ, ਤੇ ਇਸ ਕਰਕੇ ਦੋਸਤੋ ਅੱਗੇ ਵੀ ਆਪਾਂ ਇਹ ਸਾਰੇ ਪਸ਼ੂ ਜਿਹੜੇ ਆਪਾਂ ਰੇਟ 'ਚ ਦੇ ਦੇਣੇ ਆ।
ਹਾਂਜੀ।
40,000 ਰੁਪਈਆ ਡਿਮਾਂਡ ਰੱਖੀ ਵੈਸੇ ਵੀਰ ਨੇ, 35,000 ਰੁਪਈਏ ਦੀ ਵੀਰ ਕਹਿੰਦਾ ਹਾਂ ਨਾ, ਜਿਹੜਾ ਕੋਈ ਵੀਰ ਭਰਾ ਦੂਰੋਂ ਆਊਗਾ 34,000 ਰੁਪਈਏ ਦੀ ਆਪਾਂ ਦੋਸਤੋ ਹਾਂ ਨਾ ਕਰ ਦੇਣੀ ਹੈ। 14 ਕਿਲੋ ਦੁੱਧ ਵਾਲੀ ਗਾਂ ਦੋਸਤੋ 34,000 ਰੁਪਈਏ ਦੇ ਵਿੱਚ ਸੇਲ ਆ। ਵੀਰਾਂ ਨੂੰ ਬੇਨਤੀ ਕਰਦਾ ਵਾਂ, ਮੌਕਾ ਸਾਂਭ ਲਓ ਦੋਸਤੋ, ਇਹੋ ਜਿਹੇ ਦੋਸਤੋ ਜਿਹੜੇ ਆਫਰ ਆ ਬਾਰ-ਬਾਰ ਨਹੀਂ ਜੇ ਮਿਲਦੇ। ਆਹ ਦੋਸਤੋ ਕਰੋ ਚੈੱਕ, ਅਡਰ ਕੁਆਲਿਟੀ ਵੀ ਚੈੱਕ ਕਰ ਲਓ। 5 ਮਹੀਨਿਆਂ ਦੀ ਗੱਭਣ ਚੈੱਕ ਪਾਸ, 24 ਕਿਲੋ ਦੁੱਧ ਇਹਨੇ ਸੱਜਰ ਨੇ ਚਵਾਇਆ, ਹੁਣ ਮੌਜੂਦਾ ਦੁੱਧ ਦੇ ਥੱਲੇ ਤਿਆਰ 14 ਕਿਲੋ। ਤੇ ਜਿਹੜੀ ਦੋਸਤੋ ਆਹ ਤੁਹਾਨੂੰ ਦਿਖਾਈ ਹੈ ਪਹਿਲੇ ਨੰਬਰ ਤੇ, ਇਹਨੇ 18 ਕਿਲੋ ਦੁੱਧ ਚਵਾਇਆ ਪਹਿਲੇ ਸੂਏ, ਦੂਜੇ ਸੂਏ ਵਾਸਤੇ ਇਹ ਵੀ ਗੱਭਣ ਆ, 5 5.5 ਮਹੀਨੇ ਦੀ ਗੱਭਣ ਚੈੱਕ ਪਾਸ, ਦੁੱਧ ਇਹਦੇ ਥੱਲੇ ਜਿਹੜਾ ਹੁਣ ਤਿਆਰ ਆ 10 ਕਿਲੋ। 28,000 ਰੁਪਈਆ ਦਾ ਵੀਰ ਨੇ ਮਹਾਨਾ ਕੀਤੀ ਆ, ਮਾਨਤਾਨ ਬਾਕੀ ਕਹਿੰਦਾ ਜ਼ਰੂਰ ਹੋਊਗਾ। ਗਾਵਾਂ ਦੋਸਤੋ ਦੋਵੇਂ ਚੰਗੀਆਂ, ਚੰਗੀ ਬਰੀਡ ਵਾਲੀਆਂ ਗਾਵਾਂ, ਦੋਵੇਂ ਤੋਕੜ ਗੱਭਣਾਂ ਗਾਵਾਂ, ਚੰਗੇ ਦੁੱਧ ਵਾਲੀਆਂ ਗਾਵਾਂ ਦੋਸਤੋ। ਆਹ ਦੋਸਤੋ ਕਰ ਲਓ ਚੈੱਕ ਇੱਕ ਇਹਨਾਂ ਦੀ ਅਡਰ ਕੁਆਲਿਟੀ। ਧੰਨਵਾਦ ਕਰਦਾ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।